ਸਾਰੇ ਸਾਵਧਾਨ ਹੋ ਜਾਓ ਪਹਿਲਾਂ।
ਭਾਈ, ਮਾੜਾ ਜਿਹਾ ਖਿੱਲਰ ਜਾਓ ਇੱਧਰ ਨੂੰ।
वैसे सावधान, राष्ट्रीय गान शुरू करेंगे, शुरू कर।
जन गण मन अधिनायक जय हे भारत भाग्य विधाता। पंजाब सिंध गुजरात मराठा, द्राविड़ उत्कल बंगा, विंध्य हिमाचल यमुना गंगा, उछल जलधि तरंगा। तव शुभ नामे जागे, तव शुभ आशीष मागे, गाए तव जय गाथा। जन गण मंगलदायक जय हे भारत भाग्य विधाता। जय हे, जय हे, जय हे, जय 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 हे, जय हिंद।
ਕਲੱਬ ਵੱਲੋਂ ਜੈਦ ਸਕੂਲ ਵਿੱਚ, ਪ੍ਰਾਇਮਰੀ ਤੇ ਮਿਡਲ ਸਕੂਲ ਵਿੱਚ ਆਜ਼ਾਦੀ ਦਾ ਦਿਹਾੜਾ ਮਨਾਇਆ ਗਿਆ। ਮੈਂ ਉਚੇਚੇ ਤੌਰ ਤੇ ਇਸ ਦੋਨਾਂ ਸਕੂਲਾਂ ਦੇ ਪ੍ਰਿੰਸੀਪਲ, ਸਟਾਫ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਸਾਨੂੰ ਉਹਨਾਂ ਮੌਕਾ ਦਿੱਤਾ ਹੈ। ਜਿਹੜਾ ਅੱਜ ਦਾ ਪ੍ਰੋਜੈਕਟ ਹੈ, ਸਾਡੇ ਪ੍ਰਧਾਨ ਰਵਿੰਦਰ ਸਿੰਘ ਜੈਦ ਦੀ ਪ੍ਰਧਾਨਗੀ ਹੇਠਾਂ ਲਾਇਆ ਗਿਆ। ਅੱਜ ਵੇਖੋ, ਅੱਜ ਆਜ਼ਾਦੀ ਦਾ ਆਪਣਾ ਖੁਸ਼ੀ ਦੇ 79ਵਾਂ ਸੁਤੰਤਰ ਦਿਵਸ ਮਨਾ ਰਹੇ ਹਾਂ। ਇਸ ਆਜ਼ਾਦੀ ਵਾਸਤੇ ਅਸੀਂ ਬਹੁਤ ਕੁਰਬਾਨੀਆਂ ਦਿੱਤੀਆਂ ਨੇ, ਬੜੀ ਔਖੀ ਆਜ਼ਾਦੀ ਲਿੱਤੀ ਹੈ। ਸਭ ਤੋਂ ਵੱਡੀ ਗੱਲ, ਇਸ ਆਜ਼ਾਦੀ ਦਾ ਹਿੱਸਾ 90% ਇਕੱਲਾ ਸਿੱਖਾਂ ਨੇ ਪਾਇਆ। ਭਗਤ ਸਿੰਘ ਵਰਗਿਆਂ ਨੇ ਫਾਂਸੀ ਲਿੱਤੀ, ਕਰਤਾਰ ਸਿੰਘ, ਊਧਮ ਸਿੰਘ, ਲਾਜਪਤ ਰਾਏ, ਅਨੇਕਾਂ ਹੀ ਸਿੱਖ ਜਿਨ੍ਹਾਂ ਇਸ ਵਿੱਚ ਕੁਰਬਾਨੀਆਂ ਦਿੱਤੀਆਂ। ਸਭ ਤੋਂ ਵੱਡੀ ਗੱਲ ਹੈ, ਜਿੱਦਣ ਦੇਸ਼ ਆਜ਼ਾਦ ਹੋਇਆ, 10 ਲੱਖ ਸਿੱਖ ਉਸ ਦਿਨ ਸ਼ਹੀਦ ਹੋਏ ਤੇ ਤਾਂ ਤੁਹਾਨੂੰ ਆਜ਼ਾਦੀ ਮਿਲੀ ਹੈ। ਅਸੀਂ ਆਜ਼ਾਦੀ ਦਾ ਅੱਜ ਨਿੱਘ ਮਾਰਨੇ ਆਂ, ਸਾਨੂੰ ਖੁਸ਼ੀ ਹੈ ਕਿ ਅੱਜ ਆਜ਼ਾਦ ਹਾਂ, ਪਰ ਮਨ ਨੂੰ ਮਨਖੀ ਵੀ ਜ਼ਰੂਰ ਹੁੰਦਾ ਹੈ। ਜਿਸ ਕੌਮ ਨੇ ਆਜ਼ਾਦੀ ਵਾਸਤੇ, ਦੇਸ਼ ਵਾਸਤੇ, ਜਿਸ ਕੌਮ ਦੇ ਗੁਰੂਆਂ ਨੇ ਆਪਣੇ ਪਰਿਵਾਰ ਵਾਰਤੇ, ਆਪਣੇ ਆਪ ਨੂੰ ਵਾਰਤਾ, ਅੱਜ ਦੇਖੋ 84 ਦੇ ਦੰਗੇ ਹੋਏ ਨੇ, ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। 700 ਸਾਡਾ ਕਿਸਾਨ ਦਿੱਲੀ 'ਚ ਸ਼ਹੀਦ ਹੋਇਆ, ਕੋਈ ਇਨਸਾਫ ਨਹੀਂ ਮਿਲਿਆ। ਸਾਡੇ ਸਿੰਘ ਜਿਹੜੇ ਸਜ਼ਾ ਕੱਟ ਚੁੱਕੇ ਨੇ, 10-10 ਸਾਲ ਵੱਧ ਹੋ ਗਏ ਨੇ, ਨਹੀਂ ਤੇ ਜਦੋਂ ਕੋਈ ਸਮੇਂ ਨਾਲ ਸਜ਼ਾ ਕੱਟ ਲੇ, ਉਹਨੂੰ ਗੌਰਮੈਂਟਾਂ ਰਿਹਾਅ ਕਰਦੀਆਂ ਨੇ। 10 ਸਾਲ ਵੱਧ ਹੋ ਗਏ, ਉਦੋਂ ਗਿਲਾ ਆਉਂਦਾ ਹੈ ਵੀ ਸਾਡੇ ਨਾਲ ਦੋ ਨੰਬਰ ਵਾਲਾ ਸਲੂਕ ਕੀਤਾ ਜਾ ਰਿਹਾ। ਅਸੀਂ ਸਰਕਾਰਾਂ ਨੂੰ ਨਾਲ ਮੈਂ ਅਪੀਲ ਜ਼ਰੂਰ ਕਰਨੀ ਚਾਹੁੰਦਾ ਵੀ ਇਸ ਚੀਜ਼ ਦਾ ਉਚੇਚੇ ਤੌਰ ਤੇ ਖਿਆਲ ਰੱਖਿਆ ਜਾਵੇ, ਜਿਹੜਾ ਕਿ ਇਹ ਆਜ਼ਾਦੀ ਦਾ, ਅਸੀਂ ਸਾਰੇ ਖੁਸ਼ ਹਾਂ ਵੀ ਅੱਜ ਆਜ਼ਾਦ ਹਾਂ ਤੇ ਆਪਾਂ ਕੁਰਬਾਨੀਆਂ ਦੀ ਆਜ਼ਾਦੀ ਮਿਲੀ। ਮੈਂ ਸਾਰੇ ਹੀ 321D ਦੇ ਕੱਲੇ ਕੱਲੇ ਲਾਇਨ ਮੈਂਬਰ, ਕੱਲੇ ਕੱਲੇ ਪਰਿਵਾਰਾਂ ਨੂੰ, ਪੰਜਾਬ ਦੇ ਸਾਰਿਆਂ ਨੂੰ ਅੱਜ ਦੀ ਆਜ਼ਾਦੀ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ। ਨਾਲ ਹੀ ਇਹ ਅੱਜ ਐਲਾਨ ਕਰਦੇ ਹਾਂ, ਹਰ ਸਾਲ ਜੈਦ ਦੇ ਸਕੂਲ ਵਿੱਚ, ਮਿਡਲ ਤੇ ਹਾਈ ਸਕੂਲ ਵਿੱਚ 26 ਜਨਵਰੀ ਵੀ ਮਨਾਈ ਜਾਏਗੀ, 15 ਅਗਸਤ ਵੀ ਮਨਾਈ ਜਾਏਗੀ। ਇੱਕ ਸਾਲ ਵਿੱਚ ਬੱਚਿਆਂ ਨੂੰ ਕਾਪੀਆਂ, ਕਿਤਾਬਾਂ ਦੀ ਜਿਹੜੀ ਲੋੜ ਪੈਗੀ, ਸਾਡੀ ਰਾਇਲ ਬੰਦਗੀ ਲਾਇਨ ਕਲੱਬ ਅੱਜ ਤੋਂ ਗੋਦ ਲੈ ਲਿਆ ਤੇ ਇਹਦੀ ਡਟ ਕੇ ਇਹਦੀ ਸੇਵਾ ਕਰੇਗੀ, ਜਿੰਨੀ ਆਪਾਂ ਸੇਵਾ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ
ਸੁਤੰਤਰਤਾ ਦਿਵਸ ਤੇ ਪਿੰਡ ਜੈਦ ਦੇ ਵਿੱਚ ਇਕੱਤਰ ਹੋਏ ਆ। ਰਾਇਲ ਬੰਦਗੀ ਬੇਗੋਵਾਲ ਦੇ ਵੱਲੋਂ, ਲਾਇਨ ਕਲੱਬ ਰਾਇਲ ਬੰਦਗੀ ਬੇਗੋਵਾਲ ਦੇ ਵੱਲੋਂ ਸਾਰੇ ਹੀ ਸਮੂਹ ਮੈਂਬਰ ਇੱਥੇ ਪਹੁੰਚੇ ਨੇ। ਸਾਰਿਆਂ ਦਾ ਬਹੁਤ ਬਹੁਤ ਦਿਲ ਤੋਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਸਾਰੀ ਪੰਚਾਇਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਕੂਲ ਦੇ ਵਿੱਚ ਪਹੁੰਚੇ ਆ ਤੇ ਇਸ ਆਪਣੇ ਸੁਤੰਤਰਤਾ ਦਿਵਸ ਦੇ ਵਿੱਚ ਹਾਜ਼ਰੀ ਲਵਾਈ ਤੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਤੇ ਉਹਨਾਂ ਨੂੰ ਵਧਾਈ ਦਿੱਤੀ। ਤੇ ਮੈਂ ਸਪੈਸ਼ਲ ਤੌਰ ਤੇ ਪਾਸਟ ਗਵਰਨਰ ਸਾਹਿਬ ਸਾਡੇ ਰਿਸ਼ਪਾਲ ਬੱਚਾ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਕਹਿਣ ਤੇ ਇੱਥੇ ਸ਼ਿਰਕਤ ਕੀਤੀ ਹੈ, ਆਪਣੇ ਰੁਝੇਵਿਆਂ ਚੋਂ ਟਾਈਮ ਕੱਢ ਕੇ। ਇਹਨਾਂ ਦੇ ਬਹੁਤ ਬਹੁਤ ਅਸੀਂ ਧੰਨਵਾਦੀ ਹਾਂ, ਕਿਉਂਕਿ ਇਹਨਾਂ ਨੇ ਹੋਰ ਵੀ ਜਗ੍ਹਾ, ਕਈ ਜਗ੍ਹਾ ਟਾਈਮ ਹੈ, ਉੱਥੇ ਵੀ ਜਾਣਾ ਸੀ, ਪਰ ਸਾਨੂੰ ਸਪੈਸ਼ਲ ਤੌਰ ਤੇ ਟਾਈਮ ਦਿੱਤਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਸਾਰਿਆਂ ਨੂੰ ਇੱਕ ਵਾਰੀ ਬੱਚਿਆਂ ਨੂੰ, ਸਕੂਲ ਸਟਾਫ ਨੂੰ, ਸਾਰਿਆਂ ਨੂੰ ਸੁਤੰਤਰਤਾ ਦਿਵਸ ਦੀ ਵਧਾਈ ਦਿੰਦਾ ਹਾਂ। ਇਸੇ ਤਰ੍ਹਾਂ ਹੀ ਆਪਾਂ ਰਲ ਕੇ ਆਪਣੇ ਦਿਵਸ ਮਨਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਕੱਤਰ ਸਕੂਲ ਦੇ ਵਿੱਚ ਦੋਨਾਂ ਸਕੂਲਾਂ ਦੇ ਵਿਦਿਆਰਥੀ ਤੇ ਟੀਚਰ ਸਾਹਿਬਾਨ ਤੇ ਲਾਇਨ ਕਲੱਬ ਦੇ, ਰਾਇਲ ਬੰਦਗੀ ਦੇ ਸਾਰੇ ਹੀ ਮੈਂਬਰ ਤੇ ਸਾਡੇ ਸਾਬਕਾ ਗਵਰਨਰ ਸਾਹਿਬ ਰਿਸ਼ਪਾਲ ਬੱਚਾ ਜੀ, ਜੋ ਕਿ ਸਪੈਸ਼ਲ ਤੌਰ ਤੇ ਪਿੰਡ ਜੈਦ ਵਿੱਚ ਅਜ਼ਾਦੀ ਦਿਵਸ ਤੇ ਸਕੂਲ ਦੇ ਵਿੱਚ ਬੱਚਿਆਂ ਨੂੰ ਵਧਾਈ ਦੇਣ ਦੇ ਲਈ ਪਹੁੰਚੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਆਪਾਂ 79ਵਾਂ ਸੁਤੰਤਰਤਾ ਦਿਵਸ ਮਨਾ ਰਹੇ ਹਾਂ। ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ ਕਿ 1947 ਦੇ ਵਿੱਚ ਸਾਡਾ ਦੇਸ਼ ਆਜ਼ਾਦ ਹੋਇਆ। ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ, ਜਿਸ ਤਰ੍ਹਾਂ ਕਿ ਮਾਸਟਰ ਹੋਣਾਂ ਬੜੇ ਵਿਸਤਾਰਪੂਰਵਕ ਦੱਸਿਆ ਕਿ ਸਾਡੇ ਯੋਧਿਆਂ ਨੂੰ ਬਹੁਤ ਮਿਹਨਤ ਕਰਨੀ ਪਈ, ਲੜਾਈਆਂ ਲੜਨੀਆਂ ਪਈਆਂ, ਕਈਆਂ ਮਾਵਾਂ ਦੇ ਪੁੱਤ ਕੁਰਬਾਨ ਕਰ ਦਿੱਤੇ ਗਏ, ਫਾਂਸੀ ਤੇ ਚੜ੍ਹਾ ਦਿੱਤੇ ਗਏ, ਫਿਰ ਜਾ ਕੇ ਸਾਨੂੰ ਆਜ਼ਾਦੀ ਮਿਲੀ। ਉਸ ਨੂੰ ਮਨਾਉਣ ਦੇ ਲਈ ਅੱਜ ਆਪਾਂ, ਉਸ ਦਿਨ ਨੂੰ ਮਨਾਉਣ ਦੇ ਲਈ ਅੱਜ ਆਪਾਂ ਸਾਰੇ ਇਕੱਤਰ ਹੋਏ ਹਾਂ, ਜਿਸ ਨੂੰ ਕਿ ਆਪਾਂ ਹਰ ਸਾਲ ਬੜੇ ਵਧੀਆ ਤਰੀਕੇ ਨਾਲ ਸਾਰੇ ਦੇਸ਼ ਵਿੱਚ ਮਨਾਇਆ ਜਾਂਦਾ ਹੈ। ਮੈਂ ਸਾਰੇ ਸਕੂਲ ਦੇ ਜਿੰਨੇ ਟੀਚਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਛੁੱਟੀ ਦੇ ਦਿਨ ਹੋਣ ਕਰਕੇ ਫਿਰ ਵੀ ਸਾਰੇ ਬੱਚਿਆਂ ਨੂੰ ਬੁਲਾ ਕੇ ਰਾਇਲ ਬੰਦਗੀ ਦੇ ਸਾਰੇ ਮੈਂਬਰਾਂ ਨੂੰ welcome ਕੀਤਾ, ਤੇ ਸਾਰੀ ਪੰਚਾਇਤ ਦਾ ਵੀ ਮੈਂ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਸ਼ਿਰਕਤ ਕੀਤੀ। ਤੇ
ਸਭ ਤੋਂ ਪਹਿਲਾਂ ਮੈਂ ਜੈਦ ਪਿੰਡ ਦੇ middle school, primary school, principal ਸਾਹਿਬ ਦਾ, ਸਾਰੇ ਸਟਾਫ ਦਾ ਬਹੁਤ ਬਹੁਤ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਸਾਡੇ ਰਾਇਲ ਬੰਦਗੀ ਕਲੱਬ ਨੂੰ ਇੱਥੇ ਬੁਲਾ ਕੇ ਆਪਾਂ 15 ਅਗਸਤ ਮਨਾ ਰਹੇ ਹਾਂ। ਸਾਡੇ ਇਹ ਜੈਦਾ ਪਿੰਡ ਦੀ ਸਰਪੰਚ ਸਾਹਿਬ ਬੈਠੇ, ਸਾਰੀ ਪੰਚਾਇਤ ਬੈਠੀ ਹੈ, ਮੋਹਤਬਰ ਸਾਰੇ ਸੱਜਣ ਬੈਠੇ ਨੇ। ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਜਿਹੜਾ ਅੱਜ ਦਾ ਅਸੀਂ ਪ੍ਰੋਜੈਕਟ ਕਰ ਰਹੇ ਹਾਂ, ਇਹ ਸਾਡੇ ਕਲੱਬ ਪ੍ਰੈਜ਼ੀਡੈਂਟ ਰਵਿੰਦਰ ਸਿੰਘ ਜੈਦ ਦੀ ਪ੍ਰਧਾਨਗੀ ਹੇਠਾਂ ਹੋ ਰਿਹਾ। ਇਹ ਜਿਹੜਾ ਪ੍ਰੋਜੈਕਟ ਹੈ, ਅੱਜ 79ਵਾਂ ਆਜ਼ਾਦੀ ਦਿਵਸ ਮਨਾ ਰਹੇ ਹਾਂ। ਮੈਂ ਆਪਣੇ ਵੱਲੋਂ, ਆਪਣੀ ਰਾਇਲ ਬੰਦਗੀ ਲਾਇਨ ਕਲੱਬ ਵੱਲੋਂ, ਡਿਸਟ੍ਰਿਕਟ ਵੱਲੋਂ, 321 ਵੱਲੋਂ, ਮਲਟੀਪਲ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਦੇਖੋ, ਜਿਹੜੀ ਇਹ ਆਜ਼ਾਦੀ ਲਿੱਤੀ ਅਸੀਂ, ਇਹਦੇ ਵਿੱਚ ਬਹੁਤ ਜ਼ਿਆਦਾ 90% ਕੁਰਬਾਨੀਆਂ ਇਕੱਲੀ ਸਿੱਖ ਕੌਮ ਦੀਆਂ ਨੇ। ਇਸ ਆਜ਼ਾਦੀ ਨੂੰ ਲੈਣ ਵਾਸਤੇ ਸਰਦਾਰ ਭਗਤ ਸਿੰਘ ਫਾਂਸੀ ਤੇ ਚੜ੍ਹੇ, ਸਰਦਾਰ ਕਰਤਾਰ ਸਿੰਘ ਸਰਾਭਾ, ਸਰਦਾਰ ਊਧਮ ਸਿੰਘ, ਲਾਜਪਤ ਰਾਏ। ਸਭ ਤੋਂ ਵੱਡੀ ਗੱਲ ਹੈ, ਜਿੱਦਣ ਆਜ਼ਾਦੀ ਮਿਲੀ, 10 ਲੱਖ ਸਿੱਖ ਕੌਮ ਦੇ ਲੋਕੀ ਸ਼ਹੀਦ ਹੋਏ।